ਹੈਲੋ, ਸਤਿ ਸ੍ਰੀ ਅਕਾਲ ਪਿਆਰੇ ਸਾਥੀਓ, ਅੱਜ ਆਪਾਂ ਗੱਲ ਕਰਾਂਗੇ ਜਨਮ ਸਰਟੀਫਿਕੇਟ ਦੇ ਵਿੱਚ ਜੋ ਕਰੈਕਸ਼ਨ ਵਾਸਤੇ ਫਾਰਮ ਭਰਿਆ ਜਾਂਦਾ ਹੈ, ਉਹ ਫਾਰਮ ਕਿਵੇਂ ਭਰਨਾ ਹੈ। ਅਕਸਰ ਦੇਖਿਆ ਗਿਆ ਹੈ ਕਿ ਜਦੋਂ ਜਨਮ ਸਰਟੀਫਿਕੇਟ ਬਣਾਇਆ ਜਾਂਦਾ ਹੈ, ਉਸ ਟਾਈਮ ਜੋ ਜਾਣਕਾਰੀ ਕਿਸੇ ਹੋਰ ਦੁਆਰਾ ਦਿੱਤੀ ਜਾਂਦੀ ਹੈ, ਯਾਨੀ ਕਿ ਜੋ ਪਿੰਡ ਦੀ ਆਸ਼ਾ ਵਰਕਰ ਹੁੰਦੀ ਹੈ ਉਸ ਦੇ ਦੁਆਰਾ, ਜਾਂ ਫਿਰ ਕੋਈ ਜੋ ਜੀ ਐਨ ਐਮ ਉਸ ਏਰੀਆ ਦੀ ਹੈ ਉਸ ਦੇ ਦੁਆਰਾ ਇਹ ਸਰਟੀਫਿਕੇਟ ਭਰਿਆ ਜਾਂਦਾ ਹੈ। ਤਾਂ ਸਰਟੀਫਿਕੇਟ ਭਰਨ ਸਮੇਂ ਕੋਈ ਨਾ ਕੋਈ ਗਲਤੀ ਕੀਤੀ ਜਾਂਦੀ ਹੈ, ਜਾਂ ਫਿਰ ਆਪਾਂ ਕੀ ਕਰਦੇ ਹਾਂ ਕਿ ਬੱਚੇ ਦਾ ਨਾਮ ਉਸ ਟਾਈਮ ਡਿਸਾਈਡ ਨਹੀਂ ਕੀਤਾ ਹੁੰਦਾ, ਜਾਂ ਬੱਚੇ ਦਾ ਨਾਮ ਜੋ ਐਸਟੀਮੇਟਡ ਆਪਾਂ ਨਾਮ ਉਹਨਾਂ ਦਾ ਦੱਸ ਦਿੰਦੇ ਹਾਂ, ਉਸ ਤੋਂ ਬਾਅਦ ਉਸਦੇ ਜੋ ਪੱਕਾ ਸਰਟੀਫਿਕੇਟ ਆਪਾਂ ਬਣਾਉਂਦੇ ਹਾਂ ਜਾਂ ਸਪੈਲਿੰਗ ਉਸਦੇ ਚੇਂਜ ਹੁੰਦੇ ਹਨ, ਉਸ ਤੋਂ ਬਾਅਦ ਆਪਾਂ ਨੂੰ ਜਨਮ ਸਰਟੀਫਿਕੇਟ ਦੇ ਵਿੱਚ ਕਰੈਕਸ਼ਨ ਕਰਨੀ ਪੈਂਦੀ ਹੈ। ਇਹ ਕਰੈਕਸ਼ਨ ਕਰਨ ਵਾਸਤੇ ਜੋ ਫਾਰਮ ਭਰਿਆ ਜਾਂਦਾ ਹੈ, ਫਾਰਮ ਭਰਨਾ ਬਹੁਤ ਆਸਾਨ ਹੈ ਔਰ ਪੰਜਾਬ ਸਰਕਾਰ ਵੱਲੋਂ ਜੋ ਹੁਣ ਇਸ ਟਾਈਮ ਫੈਸਿਲਿਟੀ ਦਿੱਤੀ ਜਾ ਰਹੀ ਹੈ ਕਿ ਇਹ ਐਕਸ਼ਨ ਬਹੁਤ ਜਲਦੀ ਹੋ ਜਾਂਦਾ ਹੈ। ਜਨਮ ਸਰਟੀਫਿਕੇਟ ਦੇ ਵਿੱਚ ਤੁਸੀਂ ਕਰੈਕਸ਼ਨ ਕਰਵਾ ਸਕਦੇ ਹੋ। ਇਹ ਫਾਰਮ ਤੁਸੀਂ ਭਰ ਕੇ, ਜੇਕਰ ਫਾਰਮ ਸਹੀ ਭਰਿਆ ਹੋਇਆ ਹੈ, ਨਾਲ ਸਪੋਰਟਿੰਗ ਡਾਕੂਮੈਂਟ ਸਹੀ ਲੱਗੇ ਹੋਏ ਹਨ, ਤਾਂ ਚੌਵੀ ਘੰਟਿਆਂ ਦੇ ਵਿੱਚ ਤੁਹਾਡਾ ਫਾਰਮ ਅਪਰੂਵ ਹੋ ਕੇ ਦੁਬਾਰਾ ਤੁਸੀਂ ਡਾਊਨਲੋਡ ਆਪਣਾ ਕਰ ਸਕਦੇ ਹੋ। ਤੁਹਾਡਾ ਸਰਟੀਫਿਕੇਟ, ਤੁਹਾਨੂੰ ਨਵਾਂ ਸਰਟੀਫਿਕੇਟ ਮਿਲ ਜਾਏਗਾ। ਤਾਂ ਸਰਟੀਫਿਕੇਟ ਜੋ ਕਰੈਕਸ਼ਨ ਕਰਨ ਵਾਸਤੇ ਫਾਰਮ ਭਰਿਆ ਜਾਂਦਾ ਹੈ, ਉਸ ਦੇ ਵਿੱਚ ਕਾਫੀ ਲੋਕਾਂ ਨੂੰ ਡਾਊਟ ਹੁੰਦਾ ਕਿ ਫਾਰਮ ਭਰੀਏ ਕਿਵੇਂ, ਜਾਂ ਫਾਰਮ ਆਪਣਾ ਗਲਤ ਭਰਦੇ ਹਨ, ਜਿਸ ਕਾਰਨ ਉਹਨਾਂ ਦਾ ਸਰਟੀਫਿਕੇਟ ਕਰੈਕਸ਼ਨ ਨਹੀਂ ਹੁੰਦਾ ਜਾਂ ਫਿਰ ਪੈਂਡਿੰਗ ਪਿਆ ਰਹਿੰਦਾ ਹੈ ਔਰ ਉਹ ਦੋਸ਼ ਦਿੰਦੇ ਹਨ ਕਿ ਇਹ ਸਰਕਾਰ ਦੇ ਕੰਮ ਹਨ ਜਾਂ ਇਹ ਸਰਟੀਫਿਕੇਟ ਸਾਡਾ ਬਣਿਆ ਕਿਉਂ ਨਹੀਂ। ਉਹ ਕਈ ਥਾਵਾਂ ਤੇ ਚੱਕਰ ਕੱਟਦੇ ਹਨ। ਪਰ ਅੱਜ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਜੇਕਰ ਤੁਸੀਂ ਸਰਟੀਫਿਕੇਟ ਆਪਣਾ ਕਰੈਕਸ਼ਨ ਕਰਾਉਣ ਵਾਸਤੇ ਫਾਰਮ ਸਹੀ ਭਰਦੇ ਹੋ, ਤਾਂ ਉਸ ਵਿੱਚ ਕੋਈ ਦੇਰੀ ਨਹੀਂ ਲੱਗਦੀ, ਕਿਉਂਕਿ ਜਿਸ ਅਫਸਰ ਨੇ ਅਪਰੂਵ ਕਰਨਾ ਹੁੰਦਾ ਹੈ ਉਸ ਨੂੰ ਵੀ ਕਰੈਕਟ ਕਰਨ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ। ਉਹ ਜੋ ਸਰਟੀਫਿਕੇਟ ਤੁਹਾਡਾ ਅਪਰੂਵ ਕਰ ਦਿੰਦਾ ਹੈ ਔਰ ਤੁਹਾਡਾ ਨਵਾਂ ਸਰਟੀਫਿਕੇਟ ਬਣ ਜਾਂਦਾ ਹੈ। ਇਸ ਤਰ੍ਹਾਂ ਦਾ ਇਹ ਫਾਰਮ ਆਉਂਦਾ ਹੈ। ਪੰਜਾਬ ਸਰਕਾਰ ਦੀ ਵੈਬਸਾਈਟ ਦੇ ਉੱਪਰ ਜਾ ਕੇ ਡਾਊਨਲੋਡ ਫਾਰਮ ਦੇ ਵਿੱਚ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਜਨਮ ਕਰੈਕਸ਼ਨ ਇਨ birth certificate. ਇੱਕ ਗੱਲ ਧਿਆਨ ਰੱਖਣਾ ਕਿ ਜੋ ਵੀ ਤੁਸੀਂ ਇਸ ਦੇ ਵਿੱਚ ਸਟਾਰਟਿੰਗ ਤੋਂ ਭਰੋਗੇ, ਉਸ ਨੂੰ ਇੰਗਲਿਸ਼ ਦੇ ਵਿੱਚ ਤੁਸੀਂ ਭਰਨਾ ਹੈ। ਜੇਕਰ ਤੁਸੀਂ ਇੰਗਲਿਸ਼ ਦੇ ਵਿੱਚ ਨਾਮ ਨਹੀਂ ਲਿਖਦੇਗੇ, ਤਾਂ ਫਿਰ ਕੀ ਤੁਹਾਡੇ ਜੋ ਮਿਸਟੇਕ ਹੋਏਗੀ ਉਸ ਦੇ ਵਿੱਚ, ਜੋ ਮਿਸਟੇਕ ਇਸ ਦੇ ਵਿੱਚ ਹੋਏਗੀ, ਉਹ ਫਿਰ ਦੁਬਾਰਾ ਤੁਹਾਡਾ ਸਰਟੀਫਿਕੇਟ ਦੇ ਵਿੱਚ ਨਾਮ ਗਲਤ ਆਏਗਾ, ਕਿਉਂਕਿ ਅੱਜ ਕੱਲ੍ਹ ਜੋ ਨਾਮ ਜਿੰਨੇ ਵੀ ਹਨ ਕਿਉਂਕਿ ਅੱਜ ਕੱਲ੍ਹ ਜਿੰਨੇ ਵੀ ਜੋ ਨਾਮ ਹਨ, ਉਹ ਸਾਰੇ ਦੇ ਸਾਰੇ ਅੰਗਰੇਜ਼ੀ ਦੇ ਵਿੱਚ ਲਿਖੇ ਹਨ। ਸਰਟੀਫਿਕੇਟ ਸਾਰਿਆਂ ਦੇ ਵਿੱਚ ਅੰਗਰੇਜ਼ੀ ਦੇ ਵਿੱਚ ਹੀ ਲਿਖਿਆ ਜਾਂਦਾ ਹੈ। ਇਹ ਜੋ ਪਹਿਲਾ ਆਪਸ਼ਨ ਹੈ, ਇੱਥੇ ਕੀ ਲਿਖਿਆ ਹੈ? ਫੋਰ ਆਫਿਸ ਯੂਜ਼ ਓਨਲੀ। ਤੁਸੀਂ ਇਸ ਨੂੰ ਬਿਲਕੁਲ ਟੱਚ ਨਹੀਂ ਕਰਨਾ, ਇਸ ਦੇ ਵਿੱਚ ਤੁਸੀਂ ਕੁਝ ਨਹੀਂ ਭਰਨਾ। ਉਸ ਤੋਂ ਬਾਅਦ ਕੀ ਲਿਖਿਆ ਹੈ ਕਿ ਜਿੱਥੇ ਤਾਰਾ ਲੱਗਿਆ ਹੋਇਆ ਹੈ, ਇਹ ਸਟਾਰ ਦਾ ਨਿਸ਼ਾਨ ਲੱਗਿਆ ਹੋਇਆ ਹੈ, ਐਸਟ੍ਰਿਕਸ ਲੱਗਿਆ ਹੋਇਆ ਹੈ, ਉਸ ਨੂੰ ਤੁਸੀਂ ਜ਼ਰੂਰ ਭਰਨਾ ਹੈ। ਸਭ ਤੋਂ ਪਹਿਲਾਂ ਜੋ ਡਿਟੇਲ ਆਉਂਦੀ ਹੈ, ਉਹ ਆਉਂਦੀ ਹੈ ਆਪਣੀ personal detail, personal data of applicant. Applicant ਯਾਨੀ ਕਿ ਜੋ ਐਪਲੀਕੇਸ਼ਨ ਦੇ ਰਿਹਾ ਹੈ, ਬੱਚਾ ਛੋਟਾ ਹੈ ਤਾਂ ਉਸਦੇ ਪਿਤਾ ਵੱਲੋਂ ਜਾਂ ਉਸਦੀ ਮਾਤਾ ਵੱਲੋਂ ਜਾਂ ਉਸਦੇ ਕਿਸੇ ਵੱਡੇ ਭਰਾ ਵੱਲੋਂ ਜਾਂ ਦਾਦਾ ਵੱਲੋਂ, ਜਿਸ ਵੱਲੋਂ ਵੀ ਇਹ ਬੇਨਤੀ ਕੀਤੀ ਜਾ ਰਹੀ ਹੈ, ਇੱਥੇ ਉਸ ਦਾ ਵੇਰਵਾ ਭਰਿਆ ਜਾਏਗਾ। ਐਪਲੀਕੈਂਟ ਦਾ ਨਾਮ ਨਾਮ ਲਿਖਣਾ ਹੈ ਤੁਸੀਂ ਅੰਗਰੇਜ਼ੀ ਦੇ ਵਿੱਚ ਲਿਖਣਾ ਹੈ। ਮੰਨ ਲਓ ਇੱਥੇ ਆਪਾਂ ਉਹਦਾ ਨਾਮ ਲਿਖਣਾ ਹੈ ਰਮਨ, ਤਾਂ ਅੰਗਰੇਜ਼ੀ ਦੇ ਵਿੱਚ ਪੂਰਾ ਲਿਖਿਆ ਜਾਏਗਾ। ਰਮਨ ਸਿੰਘ ਹੈ ਜਾਂ ਰਮਨਦੀਪ, ਜੋ ਵੀ ਹੈ, ਉਹ ਪੂਰਾ ਨਾਮ ਇੱਥੇ ਲਿਖੋਗੇ। ਉਸਦੇ ਪਿਤਾ ਦਾ ਨਾਮ, ਇੱਥੇ ਉਸਦੇ ਪਿਤਾ ਦਾ ਨਾਮ, ਮੰਨ ਲਓ ਪਿਤਾ ਦਾ ਨਾਮ ਤਾਰਾ ਸਿੰਘ ਹੈ ਤਾਂ ਇੱਥੇ ਤਾਰਾ ਸਿੰਘ ਆਪਾਂ ਲਿਖ ਦਾਂਗੇ। ਮਾਤਾ ਦਾ ਨਾਮ ਹੈ।
ਇੱਥੇ ਅਮਨ ਕੌਰ, ਤਾਂ ਇੱਥੇ ਮਾਤਾ ਦਾ ਨਾਮ ਲਿਖ ਦੋਗੇ ਅਮਨ ਕੌਰ। ਉਸ ਤੋਂ ਬਾਅਦ ਡੇਟ ਆਫ ਬਰਥ, ਜਿੰਨੀ ਵੀ ਡੇਟ ਆਫ ਬਰਥ ਹੈ ਇਸ ਐਪਲੀਕੈਂਟ ਦੇ, ਮੰਨ ਲਓ ਵੀਹ ਇੱਕ ਉੱਨੀ ਸੌ ਨੱਬੇ ਹੈ ਤਾਂ ਉੱਨੀ ਸੌ ਨੱਬੇ ਇੱਥੇ ਲਿਖ ਦੋਗੇ। ਨੱਬੇ ਤੋਂ ਬਾਅਦ ਅੱਗੇ ਉਹਨਾਂ ਪੁੱਛਿਆ ਕਿ ਏਜ ਕਿੰਨੀ ਬਣਦੀ ਲਿਖਣੀ ਲਿਖ ਦਿਓ, ਨਹੀਂ ਤਾਂ ਨਾ ਕਰੋ। ਅੱਜ ਜਿਵੇਂ ਚੌਵੀ ਦੇ ਨਾਲ ਆਪਾਂ ਕੈਲਕੂਲੇਟ ਕਰਦੇ ਹਾਂ ਤਾਂ ਚੌਂਤੀ ਸਾਲ ਜੋ ਬਣਦੀ ਹੈ ਉਸਦੀ ਏਜ। ਉਸ ਤੋਂ ਬਾਅਦ ਜੈਂਡਰ ਕੀ ਉਸਦਾ, ਮੇਲ ਜਾਂ ਫੀਮੇਲ, ਉਸ ਦੇ ਉੱਪਰ ਟਿਕ ਕਰ ਦਿਓ। ਮੈਰਿਡ ਹੈ। ਉਸ ਤੋਂ ਬਾਅਦ ਸਪਾਊਸ ਨੇਮ, ਜੇਕਰ ਮੈਰਿਡ ਹੈ ਤਾਂ ਉਸਦੀ ਸਪਾਊਸ ਨੇਮ, ਉਸ ਦੇ ਯਾਨੀ ਕਿ ਵਾਈਫ ਦਾ ਨਾਮ ਇੱਥੇ ਲਿਖਿਆ ਜਾਏਗਾ। ਜੋ ਵੀ ਨਾਮ ਹੈ ਤੁਸੀਂ ਉੱਥੇ ਉਹੀ ਭਰਨਾ ਹੈ। ਉਸ ਤੋਂ ਬਾਅਦ ਕੰਟੈਕਟ ਨੰਬਰ ਜਿੰਨਾ ਵੀ ਹੈ ਉਸ ਦਾ ਮੋਬਾਈਲ ਨੰਬਰ ਉਹ ਇੱਥੇ। ਉਸ ਤੋਂ ਬਾਅਦ ਈਮੇਲ ਆਈਡੀ ਜੋ ਵੀ ਦਿੱਤੀ ਹੋਏਗੀ ਤੁਹਾਨੂੰ ਈਮੇਲ ਆਈਡੀ। ਅੱਗੇ ਇਸ ਦਾ ਰੀਜਨ ਰੂਰਲ ਹੈ ਜਾਂ ਅਰਬਨ ਹੈ, ਯਾਨੀ ਕਿ ਪਿੰਡ 'ਚ ਰਹਿੰਦਾ ਜਾਂ ਸ਼ਹਿਰ 'ਚ। ਪੇਂਡੂ ਹੈ ਤਾਂ ਰੂਰਲ ਦੇ ਉੱਪਰ ਕਰਦਾ ਜੇ, ਔਰ ਅਰਬਨ ਸ਼ਹਿਰ 'ਚ ਰਹਿੰਦਾ ਤਾਂ ਅਰਬਨ ਦੇ ਉੱਪਰ ਕਲਿੱਕ ਕਰ ਦੇਣਾ। ਪਰਮਾਨੈਂਟ ਐਡਰੈਸ, ਪਰਮਾਨੈਂਟ ਐਡਰੈਸ ਜੋ ਤੁਹਾਡੇ ਆਧਾਰ ਕਾਰਡ ਦੇ ਉੱਪਰ ਲਿਖਿਆ ਤੁਸੀਂ ਉਹ ਹੀ ਲਿਖਣਾ ਹੈ। ਅੱਜ ਕੱਲ੍ਹ ਆਪਣੇ ਪਿੰਡਾਂ ਦੇ ਆਧਾਰ ਕਾਰਡ ਵਾਲੇ ਉੱਪਰ ਕੀ ਹੁੰਦਾ, ਇੱਕ ਤਾਂ ਵਾਰਡ ਨੰਬਰ ਲਿਖਿਆ ਹੁੰਦਾ ਹੈ, ਵਾਰਡ ਨੰਬਰ ਜਿੰਨਾ ਵੀ ਹੈ ਪੰਜ ਸੱਤ ਜੋ ਵੀ ਹੈ। ਉਸ ਤੋਂ ਬਾਅਦ ਪਿੰਡ ਦਾ ਨਾਮ, ਉਸ ਤੋਂ ਬਾਅਦ ਪਿੰਨ ਕੋਡ ਲਿਖ ਦਿਓ ਇੱਥੇ, ਜਿਵੇਂ ਕਿ ਮੇਰੇ ਏਰੀਆ ਦਾ ਪਿੰਨ ਕੋਡ ਹੈ ਪੰਦਰਾਂ ਪੰਦਰਾਂ ਜ਼ੀਰੋ ਸੱਤ। ਉਸ ਤੋਂ ਬਾਅਦ ਡਿਸਟ੍ਰਿਕਟ ਇੱਥੇ ਲਿਖ ਦਿਓ, ਮਾਨਸਾ ਡਿਸਟ੍ਰਿਕਟ ਦਾ। ਡਿਸਟ੍ਰਿਕਟ ਤੋਂ ਬਾਅਦ ਇੱਥੇ ਸਬ ਡਿਸਟ੍ਰਿਕਟ, ਤਹਿਸੀਲ, ਜਿਵੇਂ ਕਿ ਮੇਰੀ ਤਹਿਸੀਲ ਸਰਦੂਲਗੜ੍ਹ ਹੈ ਤਾਂ ਮੈਂ ਇੱਥੇ ਸਰਦੂਲਗੜ੍ਹ ਲਿਖਦਾ ਹਾਂ। ਸਰਦੂਲਗੜ੍ਹ ਤੋਂ ਬਾਅਦ ਅੱਗੇ ਸਟੇਟ ਪੰਜਾਬ। ਇਹ ਸਾਰਾ ਤੁਸੀਂ ਅੰਗਰੇਜ਼ੀ ਦੇ ਵਿੱਚ ਭਰਨਾ ਹੈ, ਕੈਪੀਟਲ ਲੈਟਰ ਦੇ ਵਿੱਚ ਲਿਖਣਾ ਹੈ। ਛੋਟੇ ਜਾਂ ਰਨਿੰਗ ਦੇ ਵਿੱਚ ਜਦੋਂ ਆਪਾਂ ਲਿਖਦੇ ਹਾਂ ਉਸ ਟਾਈਮ ਕੀ ਹੁੰਦਾ ਕਿ ਅੱਗੇ ਜਦੋਂ ਸਕੈਨ ਕਰਦੇ ਹਾਂ ਚੰਗੀ ਤਰ੍ਹਾਂ ਸਕੈਨ ਨਹੀਂ ਕੀਤਾ ਜਾਂਦਾ ਜਾਂ ਸਮਝਣ ਵਿੱਚ ਦਿੱਕਤ ਆਉਂਦੀ, ਇਸ ਕਰਕੇ ਤੁਸੀਂ ਸਾਰੇ ਨੂੰ ਕੈਪੀਟਲ 'ਚ ਲਿਖਣਾ, ਸਾਫ਼-ਸਾਫ਼ ਲਿਖਣਾ। ਜੇਕਰ ਤੁਹਾਡੀ ਆਪਣੀ ਰਾਈਟਿੰਗ ਸਹੀ ਨਹੀਂ ਤਾਂ ਕਿਸੇ ਹੋਰ ਤੋਂ ਫਾਰਮ ਭਰਵਾ ਲਓ, ਪਰ ਸਹੀ ਅਤੇ ਸਾਫ਼ ਲਿਖੋ। ਤੇ ਉੱਪਰ ਟਿਕ ਕਰ ਦੋਗੇ ਤਾਂ ਇਹਦਾ ਮਤਲਬ ਕਿ ਤੁਹਾਨੂੰ ਨੀਚੇ ਭਰਨ ਦੀ ਜ਼ਰੂਰਤ ਨਹੀਂ, ਇਹ ਸਾਰੇ ਦਾ ਸਾਰਾ ਐਡਰੈਸ ਜੋ ਉੱਪਰ ਤੁਸੀਂ ਭਰਿਆ ਹੈ ਇਹ ਨੀਚੇ ਐਡਰੈਸ ਸੇਮ ਭਰਿਆ ਜਾਏਗਾ। ਉਸ ਤੋਂ ਬਾਅਦ ਆਉਂਦਾ ਦੂਸਰੇ ਦਾ ਕਰੈਸਪੋਂਡੈਂਟ ਐਡਰੈਸ ਸੇਮ ਹੈ, ਪਰਮਾਨੈਂਟ ਐਡਰੈਸ ਹੋ ਗਿਆ, ਇਹ ਸਾਰਾ ਭਰਿਆ ਜਾਏਗਾ। ਉਸ ਤੋਂ ਬਾਅਦ ਸਰਵਿਸ ਡਿਟੇਲ, ਇੱਥੇ ਆਪਾਂ ਟਿਕ ਕਰਨਾ ਹੁੰਦਾ ਹੈ ਬਿਨੈਕਾਰ ਦਾ ਲਾਭਪਾਤਰੀ ਨਾਲ ਕੀ ਰਿਸ਼ਤਾ ਹੈ। ਬਿਨੈਕਾਰ ਯਾਨੀ ਕਿ ਜੋ ਐਪਲੀਕੇਸ਼ਨ ਦੇ ਰਿਹਾ ਹੈ, ਜਿਸ ਵੱਲੋਂ ਐਪਲੀਕੇਸ਼ਨ ਦਿੱਤੀ ਜਾ ਰਹੀ ਹੈ। ਲਾਭਪਾਤਰੀ ਜਿਸ ਦਾ ਉਸ ਦਾ ਜਨਮ ਸਰਟੀਫਿਕੇਟ ਕਰੈਕਟ ਕਰਵਾਉਣਾ ਹੈ, ਜਿਸ 'ਤੇ ਆਪਾਂ ਕਰੈਕਸ਼ਨ ਕਰਵਾਉਣੀ ਹੈ, ਉਹ ਆਪਣਾ ਲਾਭਪਾਤਰੀ ਹੈ। ਤਾਂ ਉਸ ਦੇ ਨਾਲ ਕੀ ਹੈ, ਜੇਕਰ ਉਹ ਆਪ ਖੁਦ ਹੈ ਤਾਂ ਇੱਥੇ ਸੈਲਫ ਕਰ ਦੇਗਾ, ਜੇ ਕੁਝ ਹੋਰ ਹੈ ਤਾਂ ਇੱਥੇ ਟਿਕ ਕਰੇਗਾ ਔਰ ਇੱਥੇ ਲਿਖੇਗਾ ਕਿ ਫਾਦਰ ਹੈ ਜਾਂ ਮਦਰ ਹੈ, ਜੋ ਕੁਝ ਵੀ ਹੈ ਉਸਦਾ ਇੱਥੇ ਲਿਖਿਆ ਜਾਏਗਾ। ਇੱਥੇ ਬੈਨੀਫਿਸ਼ਰੀ ਦੀ ਫੋਟੋ ਲੱਗੇਗੀ। ਉਸ ਤੋਂ ਬਾਅਦ ਬਰਥ ਰਜਿਸਟ੍ਰੇਸ਼ਨ ਨੰਬਰ, ਜੋ ਸਰਟੀਫਿਕੇਟ ਦਾ ਪਹਿਲਾ ਨੰਬਰ ਹੈ ਉਹ ਇੱਥੇ ਲਿਖਿਆ ਜਾਏਗਾ।
ਇੱਥੇ ਡੀ ਐਸ ਓ ਨੰਬਰ, ਇਹਦਾ serial number, document serial number ਔਰ ਇੱਥੇ ਰਜਿਸਟ੍ਰੇਸ਼ਨ ਦੀ ਡੇਟ, ਕਦੋਂ ਰਜਿਸਟ੍ਰੇਸ਼ਨ ਕਰਵਾਈ ਸੀ, ਰਜਿਸਟ੍ਰੇਸ਼ਨ ਦਾ ਜ਼ਿਲ੍ਹਾ ਕੀ ਹੈ, ਇੱਥੇ ਰਜਿਸਟ੍ਰੇਸ਼ਨ ਦੀ ਤਹਿਸੀਲ ਕੀ ਹੈ ਔਰ ਰੀਜਨ ਖੇਤਰ ਕਿਹੜਾ ਹੈ, ਰੂਰਲ ਜਾਂ ਫਿਰ ਅਰਬਨ, ਔਰ ਰਜਿਸਟ੍ਰੇਸ਼ਨ ਆਫਿਸ ਦਫ਼ਤਰ ਕਿੱਥੇ ਹੈ, ਉਹ ਸਾਰਾ ਇੱਥੇ ਤੁਸੀਂ ਡਿਟੇਲ ਭਰਨੀ ਹੈ। ਇਹ ਡਿਟੇਲ ਭਰਨ ਤੋਂ ਬਾਅਦ ਹੁਣ ਇੱਥੇ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਚਾਈਲਡ, ਬੱਚੇ ਦਾ ਨਾਮ। ਇਹ ਸਭ ਤੋਂ ਇੰਪੋਰਟੈਂਟ ਹੈ। ਬੱਚੇ ਦਾ ਨਾਮ ਇੱਥੇ ਲਿਖਿਆ ਜਾਏਗਾ। ਇੱਥੇ ਅੰਗਰੇਜ਼ੀ 'ਚ ਲਿਖਣਾ, ਇੱਥੇ ਪੰਜਾਬੀ 'ਚ ਲਿਖਣਾ, ਇੱਥੇ ਫਿਰ ਜੋ ਰਿਕੁਆਇਰਡ ਹੈ ਜਿਸ ਤਰ੍ਹਾਂ ਦਾ ਉਹ ਲਿਖਣਾ ਹੈ। ਹੁਣ ਮੰਨ ਲਓ ਅੰਗਰੇਜ਼ੀ ਦੇ ਵਿੱਚ ਨਾਮ ਆਪਾਂ ਲਿਖਦੇ ਹਾਂ ਅਮਨ ਦੀਪ ਸਿੰਘ ਲਿਖਣਾ ਹੈ ਉਸਦਾ। ਇੱਥੇ ਲਿਖੋਗੇ ਤੁਸੀਂ ਉਸਦਾ ਨਾਮ ਜੋ ਐਗਜ਼ਿਸਟਿੰਗ ਹੈ, ਜੋ ਪਹਿਲਾਂ ਹੈ ਸਰਟੀਫਿਕੇਟ ਦੇ ਵਿੱਚ। ਇੱਥੇ ਪੰਜਾਬੀ 'ਚ ਲਿਖੋਗੇ ਉਸਦਾ ਨਾਮ। ਇੱਥੇ ਇੰਗਲਿਸ਼ ਦੇ ਵਿੱਚ ਲਿਖਿਆ ਜਾਏਗਾ। ਮੰਨ ਲਓ ਤੁਸੀਂ ਇੰਗਲਿਸ਼ ਦੇ ਵਿੱਚ ਡੀ ਡਬਲ ਈ ਨਾਲ ਲਿਖਿਆ, ਤੁਸੀਂ ਇੱਥੇ ਉਸ ਨੂੰ ਆਈ ਨਾਲ ਕਰਵਾਉਣਾ ਚਾਹੁੰਦੇ ਹੋ, ਜਾਂ ਫਿਰ ਪਹਿਲਾਂ ਆਈ ਦੇ ਨਾਲ ਲਿਖਿਆ ਹੋਇਆ ਸੀ, ਤੁਸੀਂ ਡੀ ਡਬਲ ਈ ਪੀ ਨਾਲ ਕਰਵਾਉਣਾ ਚਾਹੁੰਦੇ ਹੋ, ਤਾਂ ਇੱਥੇ ਉਹ ਕਰੈਕਸ਼ਨ ਕੀਤੀ ਜਾਏਗੀ। ਇੱਥੇ ਸਹੀ ਨਾਮ ਲਿਖਿਆ ਜਾਏਗਾ ਜਿਸ ਤਰ੍ਹਾਂ ਦਾ ਆਪਾਂ ਹੁਣ ਕਰਵਾਉਣਾ ਚਾਹੁੰਦੇ ਹਾਂ। ਪੰਜਾਬੀ 'ਚ ਸੇਮ ਹੈ ਤਾਂ ਸੇਮ ਲਿਖੋਗੇ। ਜੇਕਰ ਕੋਈ ਕਰੈਕਸ਼ਨ ਹੈ ਤਾਂ ਪੰਜਾਬੀ ਦੇ ਵਿੱਚ ਵੀ ਇੱਥੇ ਕਰੈਕਸ਼ਨ ਕਰਨੀ ਹੈ ਤੁਸੀਂ। ਇਹ ਜੋ ਕਾਲਮ ਹਨ, ਚਾਰੇ ਕਾਲਮ, ਇਹ ਬਿਲਕੁਲ ਸਹੀ ਭਰਨੇ ਹਨ। ਇਹਨਾਂ ਦੇ ਆਧਾਰ ਤੇ ਹੀ ਤੁਹਾਡੇ ਸਰਟੀਫਿਕੇਟ ਦੀ ਕਰੈਕਸ਼ਨ ਕੀਤੀ ਜਾਣੀ ਹੈ। ਪਿਤਾ ਦਾ ਨਾਮ, ਉਸ ਤੋਂ ਬਾਅਦ ਮਾਤਾ ਦਾ ਨਾਮ, ਫਿਰ ਦਾਦੇ ਦਾ ਨਾਮ ਔਰ ਫਿਰ ਉਸਦਾ ਜੈਂਡਰ ਔਰ ਫਿਰ ਪਲੇਸ ਕਿੱਥੇ ਉਸਦਾ ਜਨਮ ਹੋਇਆ ਸੀ ਔਰ ਫਿਰ ਹਸਪਤਾਲ ਦਾ ਨਾਮ, ਹਸਪਤਾਲ ਦਾ ਨਾਮ, ਫਿਰ ਉੱਥੇ ਪੂਰਾ ਐਡਰੈਸ, ਪੇਰੈਂਟਸ ਦਾ ਐਡਰੈਸ ਉਸ ਸਮੇਂ ਜਿੱਥੇ ਰਹਿ ਰਹੇ ਸੀ, ਫਿਰ ਮਾਤਾ ਪਿਤਾ ਦਾ ਪੱਕਾ ਐਡਰੈਸ ਔਰ ਫਿਰ ਡੇਟ ਆਫ ਬਰਥ। ਇਹ ਪੇਜ ਜੋ ਦੋ ਨੰਬਰ ਪੇਜ ਹੈ, ਇਹ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ। ਇਸ ਨੂੰ ਸਹੀ ਭਰਨਾ ਹੈ, ਇਸ ਦੇ ਵਿੱਚ ਕੋਈ ਗਲਤੀ ਨਹੀਂ ਕਰਨੀ। ਇਸ ਦੇ ਆਧਾਰ ਤੇ ਹੀ ਤੁਹਾਡਾ ਨਵਾਂ ਸਰਟੀਫਿਕੇਟ ਤੁਹਾਨੂੰ ਇਸ਼ੂ ਕੀਤਾ ਜਾਏਗਾ। ਇਸ ਤੋਂ ਬਾਅਦ ਅੱਗੇ ਤਿੰਨ ਨੰਬਰ, ਇਸ ਦਾ ਕੋਈ ਜ਼ਰੂਰੀ ਨਹੀਂਗਾ। ਇਸ ਦੇ ਨੀਚੇ ਬਸ ਇੱਥੇ ਸਾਈਨ ਕਰ ਦੇਣੇ, ਜੋ ਵੀ ਬਿਆਨ ਕਰਤਾ ਹੈ, ਇੱਥੇ ਤਰੀਕ ਭਰ ਦੇਣੀ ਹੈ। ਔਰ ਚਾਰ ਨੰਬਰ ਜੋ ਪੇਜ ਆਉਂਦਾ ਹੈ, ਇੱਥੇ ਲਾਭਪਾਤਰੀ ਦੀ, ਇੱਥੇ ਬਿਨੈਕਾਰ, ਯਾਨੀ ਕਿ ਜਿਸ ਵੱਲੋਂ ਰਿਕੁਐਸਟ ਕੀਤੀ ਗਈ ਹੈ ਪਿਤਾ ਜਾਂ ਮਾਤਾ ਵੱਲੋਂ, ਇੱਥੇ ਲਾਭਪਾਤਰੀ ਯਾਨੀ ਕਿ ਬੱਚੇ ਦੇ ਫੋਟੋ ਔਰ ਉਸ ਤੋਂ ਬਾਅਦ ਇੱਥੇ ਵਿਟਨੈਸ ਇੱਕ ਅਤੇ ਦੋ ਵਿਟਨੈਸ, ਕੋਈ ਵੀ ਪੰਚਾਇਤ ਮੈਂਬਰ ਹੋ ਸਕਦਾ, ਨੰਬਰਦਾਰ ਹੋ ਸਕਦਾ ਹੈ। ਇੱਥੇ ਮੰਨ ਲਓ ਨੰਬਰਦਾਰ ਤੇ ਸਾਈਨ ਕਰਵਾ ਲਓ, ਇੱਥੇ ਸਰਪੰਚ ਤੇ ਸਾਈਨ ਕਰਵਾ ਲਓ। ਉਹਨਾਂ ਦਾ ਨਾਮ ਡਿਟੇਲ ਇੱਥੇ ਲਿਖ ਦੇਣੀ ਹੈ ਔਰ ਉਹਨਾਂ ਦੇ ਸਿਗਨੇਚਰ ਇੱਥੇ ਨੀਚੇ ਹੋਣਗੇ, ਵਿਟਨੈਸ ਵਨ ਔਰ ਵਿਟਨੈਸ ਟੂ। ਉਸ ਤੋਂ ਬਾਅਦ ਇਸ ਨੂੰ ਭਰ ਦੇਣਾ ਹੈ ਤੁਸੀਂ। ਇਹ ਇਹ ਹੈ ਕਿ ਸ਼੍ਰੀਮਾਨ ਪੁੱਤਰ ਪੁੱਤਰੀ ਵਾਸੀ ਪਿੰਡ ਨਾਰਾਂ ਦੇ ਜਾਤੀ ਤੌਰ ਤੇ ਜਾਣਦਾ ਹੈ ਕਿ ਰਜਿਸਟਰ, ਯਾਨੀ ਕਿ ਮੰਨ ਲਓ ਬੱਚੇ ਦਾ ਨਾਮ ਹੈ ਤਾਂ ਇੱਥੇ ਬੱਚੇ ਦਾ ਨਾਮ ਲਿਖਣਾ ਹੈ ਤੁਸੀਂ। ਬੱਚੇ ਦਾ ਨਾਮ ਲਿਖਣ ਤੋਂ ਬਾਅਦ ਉਹਦੇ ਪਿਤਾ ਦਾ ਨਾਮ ਔਰ ਫਿਰ ਅੱਗੇ ਪਿੰਡ ਦਾ ਨਾਂ, ਐਡਰੈਸ, ਫਿਰ ਰਜਿਸਟਰ ਜਨਮ ਅਤੇ ਮੌਤ, ਜਿਵੇਂ ਕਿ ਸਰਦੂਲਗੜ੍ਹ ਹੈ ਤਾਂ ਜਨਮ ਸਰਟੀਫਿਕੇਟ ਪ੍ਰਾਪਤ ਕਰਨ ਤੋਂ ਪਤਾ ਲੱਗਾ ਕਿ ਸਰਟੀਫਿਕੇਟ ਵਿੱਚ ਲਿਖੀਆਂ ਗਲਤੀਆਂ ਪਾਈਆਂ ਗਈਆਂ। ਇੱਥੇ ਲਿਖਣਾ ਤੁਸੀਂ ਨਾਮ ਵਿੱਚ ਗਲਤੀ, ਪਿਤਾ ਦੇ ਨਾਮ ਵਿੱਚ ਗਲਤੀ, ਮਾਤਾ ਦੇ ਨਾਮ ਵਿੱਚ ਗਲਤੀ ਜਾਂ ਫਿਰ ਜਨਮ ਤਰੀਕ ਵਿੱਚ ਗਲਤੀ। ਜੋ ਵੀ ਕਰੈਕਸ਼ਨ ਹੈ, ਇਸ ਦੇ ਵਿੱਚ ਤੁਸੀਂ ਇੱਥੇ ਲਿਖਣੀਆਂ ਨੇ ਇਹਨਾਂ ਲਾਈਨਾਂ ਦੇ ਵਿੱਚ ਕਿ ਮੈਂ ਜਨਮ ਸਰਟੀਫਿਕੇਟ ਵਿੱਚ ਇਹ ਦਰੁਸਤੀ ਕਰਨ ਲਈ ਸਿਫਾਰਿਸ਼ ਕਰਦਾ ਹਾਂ। ਕੀ ਇਸ ਵਿੱਚ ਆਪਾਂ ਇਹ ਜਨਮ ਉਸਦਾ ਜਨਮ ਤਰੀਕ ਸਹੀ ਕਰਨੀ ਹੈ ਜਾਂ ਪਿਤਾ ਦਾ ਨਾਮ ਸਹੀ ਕਰਨਾ ਹੈ ਜਾਂ ਮਾਤਾ ਦਾ ਨਾਮ ਸਹੀ ਕਰਨਾ ਹੈ, ਜਿਸ ਦਾ ਵੀ ਆਪਾਂ ਨਾਮ ਸਹੀ ਕਰਨਾ ਹੈ ਉਸ ਨੂੰ ਇਸ ਵਿੱਚ ਲਿਖਿਆ ਜਾਏਗਾ। ਉਸ ਤੋਂ ਬਾਅਦ ਸਿਗਨੇਚਰ ਹੋਣ ਤੋਂ ਬਾਅਦ ਇਹ ਅੱਗੇ ਸੈਲਫ ਡਿਕਲੇਰੇਸ਼ਨ ਫਾਰਮ ਹੈ। ਇੱਥੇ ਘੋਸ਼ਣਾ ਕਰ ਦੀ ਫੋਟੋ, ਯਾਨੀ ਕਿ ਪਿਤਾ ਦੀ ਫੋਟੋ ਲੱਗੇਗੀ ਔਰ ਇੱਥੇ ਮੈਂ ਵਾਸੀ ਇਸ ਦਾ ਹਾਂ, ਅੱਗੇ ਫਿਰ ਇਹ ਕਿ ਮੇਰਾ ਜਾਂ ਮੇਰੀ ਬੇਟੀ ਹੈ, ਬੇਟਾ, ਉਸਦਾ ਨਾਮ, ਜਿਸ ਦਾ ਨਾਮ ਇਹ ਹੈ, ਉਸ ਨੂੰ ਵਿਖੇ ਹੋਇਆ ਸੀ, ਉਸ ਦਾ ਜੋ ਰਜਿਸਟਰ ਜਨਮ ਅਤੇ ਮੌਤ ਹੈ, ਇਹ ਡਿਟੇਲ ਭਰ ਕੇ ਸਾਰੀ ਜੋ ਗਲਤੀਆਂ ਪਾਈਆਂ ਗਈਆਂ ਉਹ ਗਲਤੀਆਂ ਇੱਥੇ ਲਿਖਣੀਆਂ ਹਨ ਅਤੇ ਫਿਰ ਆਪਾਂ ਜੋ ਸਹੀ ਕਰਨਾ ਹੈ, ਜੋ ਆਪਾਂ ਉਸ ਦੇ ਨਾਲ ਸਪੋਰਟਿੰਗ ਡਾਕੂਮੈਂਟ ਲਾ ਰਹੇ ਹਾਂ, ਉਸ ਦਾ ਇੱਥੇ ਲਿਖਣਾ ਹੈ ਔਰ ਸਾਈਨ ਇੱਥੇ ਕਰਨੇ ਨੇ, ਇੱਥੇ ਤਰੀਕ ਲਿਖਣੀ ਹੈ। ਇਹ ਤੁਹਾਡਾ ਫਾਰਮ ਹੋ ਜਾਏਗਾ ਕੰਪਲੀਟ। ਦੋਨਾਂ ਥਾਵਾਂ ਤੇ ਘੋਸ਼ਣਾਕਰਤਾ ਦੇ ਸਾਈਨ ਔਰ ਇੱਧਰ ਤਰੀਕ ਲਿਖ ਕੇ ਇਹ ਤੁਹਾਡਾ ਫਾਰਮ ਪੂਰਾ ਕੰਪਲੀਟ ਹੋ ਜਾਏਗਾ। ਜੇਕਰ ਤੁਸੀਂ ਆਨਲਾਈਨ ਅਪਲਾਈ ਕਰ ਰਹੇ ਹੋ ਤਾਂ ਇਸ ਨੂੰ ਸਕੈਨ ਕਰਕੇ ਅਪਲੋਡ ਕਰ ਦਿਓ। ਜੇਕਰ ਵੈਸੇ ਤੁਸੀਂ ਸੇਵਾ ਕੇਂਦਰ ਤੇ ਜਾ ਕੇ ਜਮ੍ਹਾਂ ਕਰਵਾਉਣਾ ਹੈ ਤਾਂ ਜਾ ਕੇ ਜਮ੍ਹਾਂ ਕਰਵਾ ਸਕਦੇ ਹੋ। ਜੇਕਰ ਸਾਰੇ ਡਾਕੂਮੈਂਟ ਸਹੀ ਹੋਏ ਤਾਂ ਚੌਵੀ ਘੰਟਿਆਂ ਦੇ ਵਿੱਚ, ਨਹੀਂ ਤਾਂ ਅਠਤਾਲੀ ਘੰਟਿਆਂ ਦੇ ਵਿੱਚ ਤੁਹਾਡਾ ਸਰਟੀਫਿਕੇਟ ਨਵਾਂ ਬਣ ਜਾਏਗਾ। ਤੁਹਾਡੇ ਕੋਲ ਮੈਸੇਜ ਆ ਜਾਏਗਾ ਕਿ ਸਰਟੀਫਿਕੇਟ ਤੁਹਾਡਾ ਰੈਡੀ ਹੋ ਗਿਆ, ਇਸ ਨੂੰ ਡਾਊਨਲੋਡ ਕਰ ਲਓ। ਧੰਨਵਾਦ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।